ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਆਇਆ ਸਮਰਾਟ ਆਟੋ ਡੀਲ ਵਾਲਿਆਂ ਤੇ, ਕਰਦੇ ਆ ਗੱਲਬਾਤ। ਅਨੇਕਾਂ ਹੀ ਮੋਟਰਸਾਈਕਲ ਖੜੇ ਨੇ ਕਿ ਕਿੱਡਾ ਮਰਜ਼ੀ ਮੋਟਰਸਾਈਕਲ ਲੈ ਜਾਓ, ਚਾਹੇ ਜਹਾਜ਼ ਲੈ ਜਾਓ, ਏਡੇ ਏਡੇ ਮੋਟਰਸਾਈਕਲ ਖੜੇ ਨੇ ਬਾਈ ਉਹਨਾਂ ਕੋਲੇ। ਬੋਲਟ, ਫੀਲਡ ਸਾਰੇ ਮੋਟਰਸਾਈਕਲ ਖੜੇ ਨੇ, ਕੋਈ ਇਹੋ ਜਿਹਾ ਮੋਟਰਸਾਈਕਲ ਨਹੀਂ ਕਿਹੜਾ ਨਾ ਮਿਲੇ ਇੱਥੇ। ਬਹੁਤ ਹੀ ਜਾਇਜ਼ ਰੇਟਾਂ ਤੇ ਸਸਤੇ ਰੇਟਾਂ ਤੇ ਇੱਥੇ ਮੋਟਰਸਾਈਕਲ ਮਿਲਦੇ ਨੇਗੇ। ਜਾਂ ਬਾਈ ਨੇ ਲੈਤੇ, ਆਪਾਂ ਕਰ ਦਿਆਂਗੇ ਗੱਲਬਾਤ ਬਾਈ ਜੀ ਨਾਲ। ਬਾਈ, ਕੀ ਹਾਲ ਹੈਗਾ? ਕਿੰਨੇ ਦਾ ਮਿਲਿਆ ਇਹ ਮੋਟਰਸਾਈਕਲ?
40,000 ਦਾ ਮਿਲਿਆ ਆਪਾਂ ਨੂੰ।
40,000 ਦਾ। ਕਿਵੇਂ ਲੱਗੀ ਤੁਹਾਨੂੰ ਡੀਲ ਇਹਨਾਂ ਦੀ?
ਵਧੀਆ, ਵਧੀਆ ਲੱਗੀ।
ਬਹੁਤ ਵਧੀਆ। ਬਾਕੀ ਜਾਇਜ਼ ਰੇਟ ਹੈਗਾ ਤੁਹਾਨੂੰ?
ਪੂਰਾ ਜਾਇਜ਼ ਰੇਟ।
ਮੋਟਰਸਾਈਕਲ 'ਚ ਕੋਈ ਖਰਾਬੀ ਤੁਹਾਨੂੰ ਲੱਗੀ ਹੋਵੇ?
ਕੋਈ ਖਰਾਬੀ ਉਹ ਆਪ ਹੀ ਰਿਪੇਅਰ ਕਰਕੇ ਦੇਣਗੇ।
ਸਾਰੀ ਰਿਪੇਅਰ ਆਪ ਕਰਕੇ ਦੇਣਗੇ ਹੈ।
ਸਾਰਾ ਮੋਟਰਾਂ ਲਿਆਂਦਾ ਝੋਟਾ ਆਪਾਂ ਨੂੰ।
ਝੋਟਾ ਲੈ ਲਿਆ ਹੈ। ਇਹ ਕਿਸ਼ਤ ਲੈਤਾ ਬਾਈ?
ਇਹ ਆਪਾਂ ਕੈਸ਼ ਲੈਤਾ।
ਕੈਸ਼, ਬਿਲਕੁਲ ਕੈਸ਼ ਲੈਤਾ ਵਾਗਾ। ਤੁਹਾਨੂੰ ਵਧੀਆ ਲੱਗਿਆ ਤਾਂ ਹੋਰ ਵੀ ਮੋਟਰਸਾਈਕਲ ਅਨੇਕਾਂ ਖੜੇ ਨੇ ਕਿ ਐਕਟਿਵਾ ਖੜੀਆਂ ਨੇਗੀਆਂ, ਸਿਟੀ 100 ਖੜੇ ਨੇਗੇ, ਡਿਸਕਵਰ ਖੜੇ ਨੇਗੇ ਤੇ ਸਪਲੈਂਡਰ ਖੜੇ ਨੇਗੇ। ਦੇਖੋ, ਅਨੇਕਾਂ ਹੀ ਮੋਟਰ ਹੈ, ਕਿਹੜਾ ਮਰਜ਼ੀ ਚਾਹੇ ਜਹਾਜ਼ ਜਿੱਡਾ ਮੋਟਰਸਾਈਕਲ ਲੈ ਲਓ, ਸਾਰੇ ਹੀ ਮੋਟਰਸਾਈਕਲ ਨੇ ਬਾਈ ਉਹਨਾਂ ਕੋਲੇ। ਪੂਰਾ ਜਾਇਜ਼ ਰੇਟ ਹੈਗਾ। ਇੱਥੋਂ ਮੋਟਰਸਾਈਕਲ ਸਮਝ ਲਓ ਵੀ ਏਜੰਸੀ ਤੋਂ ਵੀ ਪੂਰੀ ਏਜੰਸੀ ਬਾਈਆਂ ਨੇ ਖਰੀਦੀ ਹੋਈ ਹੈਗੀ, ਪੂਰੀ ਏਜੰਸੀ ਇੱਥੇ ਖਰੀਦੀ ਹੋਈ ਹੈਗੀ ਤੇ ਪੁਰਾਣੇ ਬਾਈਆਂ ਕੋਲ ਮੋਟਰ ਵਾਲਾ ਬਿਲਕੁਲ ਹੀ ਜਾਇਜ਼ ਰੇਟਾਂ ਦੇ ਮਲੇਰਕੋਟਲੇ। ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਮਲੇਰਕੋਟਲੇ ਬਾਈਆਂ ਨਾਲ ਕਰ ਲਿਆਂਗੇ ਗੱਲਬਾਤ। ਜਾਇਜ਼ ਰੇਟ ਨੇ। ਬਾਈ ਨੇ ਇੱਧਰ ਲੈਤਾ ਵੀ, ਇੱਧਰ ਬਾਈ ਨਾਲ ਕਰ ਲੈਂਦੇ ਆ ਗੱਲ। ਬਾਈ ਜੀ, ਕੀ ਹਾਲ ਹੈਗਾ?
ਵਧੀਆ ਜੀ, ਵਧੀਆ।
ਕਿਵੇਂ ਮੋਟਰਸਾਈਕਲ ਤੁਹਾਡੇ ਜਾਇਜ਼ ਨੇ ਕਿ ਕੀ ਗੱਲਬਾਤ ਆ ਕਿ ਇੰਨੇ ਸਸਤੇ ਕਿਉਂ ਦਿੰਦੇ ਹੋਗੇ ਤੁਸੀਂ?
ਬਸ ਸਸਤੇ ਦੇਈ ਜਾਂਦੇ ਆ, ਵਧੀਆ ਰੇਟਾਂ ਦੇ ਸਸਤੇ।
ਹਾਂਜੀ।
ਹਾਂਜੀ, ਵਧੀਆ ਗੱਡੀ ਆਈ ਜਾਂਦੀ ਹੈ ਨਵੀਂ, ਜਿਵੇਂ ਲੱਖ ਕੁ ਰੁਪਏ ਦੀ ਦੇ ਦਈਦੀ ਆਪਾਂ ਉਹਨਾਂ ਨੂੰ 60-65 ਹਜ਼ਾਰ ਰੁਪਏ ਦੀ।
ਕਿਵੇਂ ਆ ਖੜੇ ਨੇ ਕਿ ਤੁਹਾਡੇ ਕੋਲ ਪਲੈਟੀਨਾ ਖੜੇ ਨੇ ਕਿ ਇਹਦਾ ਕੀ ਰੇਟ, ਕੀ ਮਾਡਲ ਮੁੱਲ ਕੀ
ਜਿੱਦਾਂ 22 ਮਾਡਲ ਦੇ ਦਈਦਾ ਆਪਾਂ ਸਾਰਾ ਇਹ 58,000 ਰੁਪਏ ਦਾ, 60,000 ਰੁਪਏ ਦਾ ਕਾਪੀ ਨਾਮ ਕਰਾ ਕੇ ਦੇ ਦਈਦਾ।
ਕਾਪੀ ਸਾਰਾ ਕੁਝ ਤੁਹਾਡੀ ਜ਼ਿੰਮੇਵਾਰੀ ਆ।
ਬਿਨਾਂ ਕਾਪੀ ਨਾਮ ਕਰਾਏ ਦਿੰਦੇ ਹੈ ਨਹੀਂ ਆਪਾਂ ਗੱਡੀ।
ਬਿਨਾਂ ਕਾਪੀ ਤੋਂ ਦਿੰਦੇ ਹੈ ਨਹੀਂਗੇ।
ਬਿਨਾਂ ਕਾਪੀ ਨਾਮ ਕਰਾਏ ਆਪਾਂ ਮੋਟਰਸਾਈਕਲ ਦਿੰਦੇ ਹੈ ਨਹੀਂ।
ਅੱਛਾ ਜੀ, ਤੁਹਾਡੀ ਜ਼ਿੰਮੇਵਾਰੀ ਹੈਗੀ, ਜਾਣੀ ਕਿ ਇੱਥੋਂ ਲੈ ਜਾਓ। ਜੇ ਬਾਈ ਕਿਸੇ ਨੇ ਤੁਹਾਡਾ ਫੋਨ ਨੰਬਰ ਤਾਂ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ, ਹਨਾ?
ਠੀਕ ਹੈ ਜੀ, ਠੀਕ।
ਜੇ ਕਿਸੇ ਨੇ ਸਮਝ ਲਓ ਵੀ ਫੋਨ ਕਰਕੇ ਮੋਟਰਸਾਈਕਲ ਮੰਗਾਉਣਾ ਹੋਵੇ, ਉਹਦੇ ਲਈ ਕੀ ਆਫਰ ਦਵੋਗੇ ਤੁਸੀਂ?
ਬਸ ਉਹਨੂੰ ਕਸਟਮਰ ਨੂੰ ਉਰੀ ਬੁਲਾਈਦਾ ਦੁਕਾਨ ਦੇ ਉੱਤੇ।
ਅੱਛਾ ਜੀ।
ਹਾਂਜੀ।
ਨਹੀਂ, ਜੇ ਕੋਈ ਦੂਰ ਦਾ ਹੋਵੇ ਬਾਈ, ਉਹਨਾਂ ਨੇ ਵੀ ਤੁਹਾਨੂੰ ਫੋਨ ਕਰ ਲਿਆ ਵੀ ਬਾਈ ਸਾਨੂੰ ਮੋਟਰਸਾਈਕਲ ਭੇਜ ਦਿਓ, ਤੁਹਾਨੂੰ ਗੂਗਲ ਪੇ ਕਰ ਦਿੰਦੇ ਆਗੇ ਨਾ?
ਹਾਂਜੀ।
ਜਾਂ ਉਹ ਕਰ ਦਿੰਦਾ, ਕੈਸ਼ ਭੇਜ ਦਿੰਦਾ ਕਿਸੇ ਹੱਥ ਵੀ ਮੋਟਰਸਾਈਕਲ ਤੁਸੀਂ ਉਹਨਾਂ ਨੂੰ ਛੱਡ ਕੇ ਆਵੋਗੇ?
ਪਹੁੰਚਦਾ ਕਰ ਦਾਂਗੇ, ਮਿਸਤਰੀ ਭੇਜ ਦਾਂਗੇ ਆਪਾਂ ਆਪਣੀ ਦੁਕਾਨ ਤੋਂ।
ਜ਼ਿੰਮੇਵਾਰੀ ਫੁੱਲ ਹੋਊਗੀ, ਯਾਨੀ ਕਿ ਕਿੱਥੇ ਮਰਜ਼ੀ ਮੰਗਾ ਲਓ ਮੋਟਰਸਾਈਕਲ।
ਮਰਜ਼ੀ ਮੰਗਾ ਲਓ ਜੀ, ਜਿੱਥੇ ਮਰਜ਼ੀ ਜੀ।
ਕਿੰਨੇ ਤੋਂ ਕਿੰਨੇ ਮਾਡਲ ਤੱਕ ਵੀ ਜੇ ਹੋ ਸਕਦਾ?
ਆਪਣੇ ਕੋਲੇ ਮਾਡਲ ਮਿਲੂਗਾ ਤੁਹਾਨੂੰ 19 ਮਾਡਲ ਤੋਂ ਲੈ ਕੇ 24 ਮਾਡਲ ਤੱਕ ਜੀ।
19 ਤੋਂ ਲੈ ਕੇ 24 ਤੱਕ ਹੈ ਜੀ।
ਹਾਂ ਜੀ।
ਕਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ ਮਲੇਰਕੋਟਲੇ ਦੇ ਵਿੱਚ। ਦੁਕਾਨ ਦਾ ਵਿੱਚ ਕੀ ਨਾਮ ਹੋਗਾ ਆਪਣਾ? ਐਡਰੈਸ ਦੱਸ ਦਿਓ ਪਹਿਲਾਂ।
ਆਪਣੀ ਦੁਕਾਨ ਦਾ ਨਾਮ ਸਮਰਾਟ ਆਟੋ ਡੀਲ, ਗਰੇਵਾਲ ਚੌਂਕ, Malerkotla.
ਗਰੇਵਾਲ ਚੌਂਕ ਦੇ ਵਿੱਚ Malerkotla ਮੋਟਰਸਾਈਕਲ ਲੈ ਲਓ ਤੁਸੀਂ। ਮੋਟਰਸਾਈਕਲ ਕਾਹਦੇ, ਜਹਾਜ਼ ਹੀ ਨੇ ਬਾਈ ਉਹਨਾਂ ਦੇ ਕੋਲ, ਪੁਰਾਣੇ ਖੜੇ ਜਹਾਜ਼ ਕਿੰਨੇ ਬਹੁਤ ਹੀ ਜਾਇਜ਼ ਰੇਟਾਂ ਦੇ ਬਾਈ ਉਹਨਾਂ ਕੋਲੋਂ ਮੋਟਰਸਾਈਕਲ ਦਾ। ਬੋਲਟ ਲੈ ਲਓ, ਫਾਇਰਫੀਲਡ ਲੈ ਲਓ, ਡਿਸਕਵਰ ਲੈ ਲਓ, ਪਲੈਟੀਨਾ ਲੈ ਲਓ, ਕਿਹੜਾ ਮਰਜ਼ੀ ਐਕਟਿਵਾ, ਕਿਹੜੀ ਮਰਜ਼ੀ ਚੱਕੋ ਤੁਸੀਂ, ਬਹੁਤ ਹੀ ਜਾਇਜ਼ ਰੇਟਾਂ ਦੇ ਬਾਈਆਂ ਨੇ ਆਫਰ ਵੱਡੀ ਕੀਤੀ ਹੋਈ ਆਗੀ। ਮਲੇਰਕੋਟਲੇ ਆ ਜਾਓ, ਕਿੱਥੇ ਮਰਜ਼ੀ, ਜਦੋਂ ਤੁਹਾਡਾ ਦਿਲ ਕਰੂਗਾ ਆ ਕੇ ਲੈ ਜਾਓ, ਕਿਸ਼ਤਾਂ ਦੇ ਉੱਤੇ ਲੈ ਜਾਓ, ਕੈਸ਼ ਲੈ ਜਾਓ, ਬਿਲਕੁਲ ਜਾਇਜ਼ ਰੇਟ ਹੈਗਾ ਬਾਈ ਉਹਨਾਂ ਦਾ। ਜਦੋਂ ਵੀ ਤੁਹਾਡਾ ਦਿਲ ਕਰੂਗਾ ਮਲੇਰਕੋਟਲੇ ਆ ਜਾਓ, ਗਰੇਵਾਲ ਚੌਂਕ ਦੇ ਵਿੱਚ ਜਾਇਜ਼ ਰੇਟਾਂ ਦੇ। ਬਾਈ ਉਹਨਾਂ ਦਾ ਨੰਬਰ ਵੀਡੀਓ ਦੇ ਵਿੱਚ ਚੱਲੂਗਾ, ਤੁਹਾਨੂੰ ਸਾਰੀ ਗੱਲਬਾਤ ਕਰਾਵਾਂਗੇ ਬਾਈ ਉਹਨਾਂ ਨਾਲ। ਜੇ ਕੋਈ ਗੱਲਬਾਤ ਦੇ ਵਿੱਚ ਤੁਹਾਨੂੰ ਦਿੱਕਤ ਆ ਗਈ, ਕੋਈ ਮੋਟਰਸਾਈਕਲ ਦੇ ਵਿੱਚ ਵੀ ਦਿੱਕਤ ਆ ਗਈ, ਬਾਈ ਉਹਨਾਂ ਨੂੰ ਸੰਪਰਕ ਕਰੋ, ਤੁਹਾਡੇ ਘਰੇ ਜਾ ਕੇ ਮੋਟਰਸਾਈਕਲ ਠੀਕ ਕਰਕੇ ਆਉਣਗੇ ਬਿਲਕੁਲ ਫ੍ਰੀ। ਤੇ 6 ਮਹੀਨੇ ਦੀ ਬਾਈ ਉਹਨਾਂ ਦੀ ਗਾਰੰਟੀ ਆ ਗਈ, 6 ਮਹੀਨੇ ਦੀ ਗਾਰੰਟੀ ਆ। 6 ਮਹੀਨੇ ਦੇ ਵਿੱਚ ਕੁਛ ਵੀ ਹੋ ਜਾਏ, ਕੋਈ ਗੱਲ ਹੋ ਜਾਏ, ਕੋਈ ਬਾਤ ਹੋ ਜਾਵੇ, 6 ਮਹੀਨੇ ਬਿਲਕੁਲ ਫ੍ਰੀ ਬਾਈ ਹੁਣੀ ਕੰਮ ਕਰਨਗੇ ਮਲੇਰਕੋਟਲੇ ਗਰੇਵਾਲ ਚੌਂਕ ਦੇ ਵਿੱਚ।